Viewers, welcome back in our program. ਜੀ ਡਾਕਟਰ ਸਾਹਿਬ, ਇਸ ਵਾਲੇ ਇਸ਼ੂ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਅ, ਜਿਹੜੇ ਪਿਛਲੇ ਸੈਗਮੈਂਟ ਤੋਂ ਬਾਅਦ ਕੁਝ ਮੈਸੇਜੇਸ ਨੇ। ਜਿਆਲੀ ਬੀਬੀ ਫਰੀਦਾ ਖਾਨ ਜੀ ਲਿਖਦੇ ਨੇ, ਸੱਚ ਬੋਲਣਾ, ਦੂਸਰੇ ਦੇ ਹੱਕ ਲਈ ਲੜਨਾ ਬੜਾ ਅਜ਼ੀਮ ਕੰਮ ਹੈ। I salute you, Doctor Amarjit Singh. ਬਹੁਤ ਬਹੁਤ ਸ਼ੁਕਰੀਆ ਅ, ਬੀਬੀ ਫਰੀਦਾ ਖਾਨ ਜੀ। ਇਹ ਸਾਡੇ ਜਿਹੜੇ ਅ, ਪਾਕਿਸਤਾਨੀ ਅਮਰੀਕਨ ਥਿੰਕ ਟੈਂਕ ਵੇਲੇ ਵੀ ਉਹਨਾਂ ਦੇ ਆਰਗੇਨਾਈਜ਼ਰ ਚੋਂ ਸਨ।
ਥਿੰਕ ਟੈਂਕ ਜੀ।
ਬਹੁਤ ਸ਼ੁਕਰੀਆ। ਅ, ਸੁਖੀ ਪੰਨੂ, thanks doctor Sahib, keep up the great work. ਬਹੁਤ ਸ਼ੁਕਰੀਆ ਪੰਨੂ ਸਾਹਿਬ। ਮਨਮੰਥਨ ਕੌਰ, thank you for the update on Sardar Resham Singh ji. ਬਹੁਤ ਬਹੁਤ ਸ਼ੁਕਰੀਆ ਭੈਣ ਜੀ ਮਨਮੰਥਨ ਕੌਰ ਜੀ। ਜੋਗਾ ਸਿੰਘ ਖਾਲਸਾ, ਕਸ਼ਮੀਰ ਵਿਰਕ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, Khalistan ਜ਼ਿੰਦਾਬਾਦ। Mister Shafiq Gujjar, I love you Sardar ji. ਬਹੁਤ ਸ਼ੁਕਰੀਆ, ਤੁਹਾਡੇ ਵਰਗੇ ਹੀ ਪਿਆਰਿਆਂ ਦਾ ਸਾਨੂੰ ਸਹਾਰਾ ਹੈ ਅੱਗੇ ਤੁਰਨ ਦੇ ਲਈ। ਅ, ਬਸ਼ਰਤ ਮੁਹੰਮਦ ਵੀ ਅ, ਜਿਹੜਾ ਹੈ ਉਹ ਵੈਲ ਵਿਸ਼ਿਜ਼ ਕਹਿੰਦੇ ਨੇ। ਪਰਮਜੀਤ ਸਿੰਘ ਕਹਿੰਦੇ ਨੇ, ਗੁਰਫਤਿਹ ਡਾਕਟਰ ਸਾਹਿਬ, ਸਾਰੀ ਟੀਮ ਤੇ ਖਾਲਸਾ ਪੰਥ ਨੂੰ।
ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਹੁਣ ਜਿਹੜਾ ਅਸੀਂ ਇਸ਼ੂ ਡਿਸਕਸ ਕਰਾਂਗੇ, ਵੈਸੇ ਤਾਂ ਇਹ ਟ੍ਰਿਬਿਊਟ ਹੈ, ਸਾਨੂੰ ਵੈਸੇ ਸ਼ੁਕਰੀਆ ਅਦਾ ਕਰਨਾ ਚਾਹੀਦਾ ਹੈ ਅ, ਵੀ ਇੰਡੀਅਨ ਮੀਡੀਆ ਦਾ ਕਿ ਵੀ ਬਿਨਾਂ ਕੋਈ ਦੀਵਾਨੀ ਖਰਚੇ ਜਿਹੜਾ ਹੈ ਪ੍ਰਚਾਰ ਕਰ ਰਹੇ ਨੇ।
ਗਲੋਬਲੀ ਛਾਏ ਹੋਏ ਹੋ, ਦੇਖ ਲਓ।
ਲੇਕਿਨ ਅ, ਕਿਉਂਕਿ ਸਾਡੇ ਦਰਸ਼ਕ ਪਿਆਰੇ ਜਦੋਂ ਇਸ ਕਿਸਮ ਦਾ ਦੇਖਦੇ ਨੇ, ਉਹਨਾਂ ਨੂੰ ਲੱਗਦਾ ਹੈ ਕਿ ਵੀ ਇਹ ਧੱਕਾ ਕਰ ਰਹੇ ਨੇ ਔਰ ਇਹ ਬਹੁਤ ਨੈਗੇਟਿਵ ਪ੍ਰਚਾਰ ਹੈ। ਔਰ ਸਾਡੇ ਵੀਰ ਜਸਮੀਤ ਸਿੰਘ, ਜਿਨ੍ਹਾਂ ਦਾ ਇਹ ਦੂਸਰਾ ਮੈਸੇਜ ਸੀ, ਪਹਿਲਾਂ ਉਹਨਾਂ ਨੇ ਲਿਖਿਆ, ਫੇਸਬੁੱਕ ਮੈਸੇਜ ਹੈ ਉਹਨਾਂ ਦਾ, ਤਾਂ ਉਹਨਾਂ ਨੇ ਲਿਖਿਆ ਕਿ ਵੀ ਮੈਂ ਇਹ ਮੈਸੇਜ ਤੁਹਾਨੂੰ ਇਹ ਦੱਸਣ ਲਈ ਲਿਖ ਰਿਹਾ ਹਾਂ ਕਿ Indian English news channel News X ਨੇ ਤੁਹਾਡੇ ਸ਼ੋਅ ਵਿੱਚੋਂ ਇੱਕ ਕਲਿੱਪ ਕੱਟ ਕੇ ਚਲਾਇਆ ਤੇ ਤੁਹਾਨੂੰ ਖਾਲਿਸਤਾਨੀ ਐਕਸਟ੍ਰੀਮਿਸਟ ਦੇ ਨਾਂ ਨਾਲ ਸੰਬੋਧਨ ਕੀਤਾ। ਜਦੋਂ ਸਿੱਖ ਵਿਰੋਧ ਪ੍ਰਸ਼ਨ- ਪ੍ਰਦਰਸ਼ਨ ਦਿਖਾਉਂਦੇ ਹਨ ਤਾਂ ਵੀ ਇਹੀ ਸ਼ਬਦਾਵਲੀ ਵਰਤਦੇ ਹਨ। ਹਾਲਾਂਕਿ ਬਾਕੀ ਸਾਰਾ ਭਾਰਤੀ ਮੀਡੀਆ ਵੀ ਇਸੇ ਰਾਹ ਤੇ ਹੈ, ਪਰ ਇਸ ਨੇ ਮੇਰਾ ਧਿਆਨ ਖਿੱਚਿਆ। ਔਰ ਦਰਸ਼ਕ ਸਕਰੀਨ ਦੇ ਉੱਤੇ ਉਹ ਸ਼ਾਟ ਦੇਖ ਰਹੇ ਹੋਣਗੇ ਔਰ ਸਾਡੀ ਟੈਕਨੀਕਲ ਟੀਮ ਦੱਸ ਰਹੀ ਸੀ, ਕਿਉਂਕਿ ਮੈਂ ਤਾਂ ਨਿਊਜ਼ ਐਕਸ ਬਾਰੇ ਕੋਈ ਬਹੁਤਾ ਨਹੀਂ ਸੀ ਅ, ਸੁਣਿਆ ਜਾਂ ਦੇਖਿਆ, ਕਿ ਵੀ ਇਹ ਕਾਫੀ ਪਪੂਲਰ ਜਿਹੜਾ ਉੱਥੋਂ ਦਾ india ਚੈਨਲ ਹੈ, ਨਿਊਜ਼ ਹੁੰਦੀਆਂ ਨੇ ਚਾਰੇ ਵੇਲੇ।
ਜੀ।
ਔਰ ਇਹਦੇ 'ਚ ਜਿਹੜੇ ਹੋਰ ਵੀ ਸਕਰੀਨ ਸ਼ਾਟਸ ਦੇ ਵਿੱਚ ਅ, ਜਿਹੜੇ ਸਾਡੇ ਵੀਰ ਅ, ਜਸਮੀਤ ਸਿੰਘ ਹੋਰਾਂ ਨੇ ਸਾਨੂੰ ਭੇਜੇ, ਉਹਦੇ 'ਚ ਅ, ਪਹਿਲਾਂ ਤਾਂ ਇੱਕ ਦੇ ਉੱਤੇ ਉਹਨਾਂ ਨੇ ਮੋਟਾ ਕਰਕੇ ਜਿਹੜਾ ਹੈ ਅ, ਪਰਮਿੰਦਰ ਮਿੰਟੂ, ਕਿਉਂਕਿ ਇਹ ਉਹਨਾਂ ਨੇ ਅ, ਨਾਭਾ ਜੇਲ੍ਹ ਬ੍ਰੇਕ ਤੋਂ ਬਾਅਦ ਅ, ਜਿਹੜਾ ਪਰਮਿੰਦਰ ਮਿੰਟੂ ਦੇ ਐਸਕੇਪ ਤੋਂ ਬਾਅਦ ਇਹ ਸਟੋਰੀ ਕੀਤੀ ਹੋਈ ਹੈ। ਪਰਮਿੰਦਰ ਮਿੰਟੂ ਐਸਕੇਪਸ ਨਾਭਾ ਜੇਲ੍ਹ, ਇਹ ਥੱਲੇ ਵੱਡਾ ਅਪੀਅਰ ਹੁੰਦਾ ਹੈ, ਖਾਲਿਸਤਾਨੀਜ਼ ਲੈਟ ਸਲਿੱਪ।
ਇਹ ਉਹਨਾਂ ਨੇ ਹੈਸ਼ਟੈਗ ਬਣਾਇਆ ਹੋਇਆ ਔਰ ਮੋਟਾ ਇੱਕ ਹੈਡਲਾਈਨ ਹੈ ਜਿਹੜੇ ਦਰਸ਼ਕ ਦੇ, ਔਨ ਪਾਕਿਸਤਾਨਜ਼ ਪੇਰੋਲ। ਔਰ ਇਹਦੇ 'ਚ ਜਿਹੜਾ ਹੈ ਉਹਨਾਂ ਨੇ ਉੱਤੇ explosive two thousand fifteen R A report warning, ਉੱਤੇ Khalistan Khalistan ਦੇ ਫਲੈਗ ਨੇ, on Operation Blue Star anniversary marked by Sikh extremists in Europe, U S A, Malaysia and Pakistan. ਹੁਣ ਜ਼ਾਹਰ ਹੈ ਕਿ ਵੀ ਈਵਨ ਜੂਨ ਚੁਰਾਸੀ ਦੇ ਹਮਲੇ ਨੂੰ ਜਿਹੜਾ ਹੈ ਉਸ 'ਚ ਮਾਰੇ ਗਏ ਬੇਗੁਨਾਹ ਨੂੰ ਯਾਦ ਕਰਨਾ ਵੀ ਉਹਨਾਂ ਨੇ ਪਾਕਿਸਤਾਨ ਦੀ ਪੇਰੋਲ ਦੇ ਨਾਲ ਜੋੜ ਦਿੱਤਾ ਔਰ ਇਹ ਸਾਰਿਆਂ ਨੂੰ ਵੀ ਮਿੰਟੂ ਦੇ ਨਾਂ ਨਾਲ ਜੋੜ ਕੇ ਬਣਾਇਆ। ਫਿਰ ਉਹਨਾਂ ਨੇ ਜਿਹੜਾ ਇੱਕ ਹੋਰ ਜਿਹੜਾ ਸਕਰੀਨਸ਼ਾਟ ਦਰਸ਼ਕ ਦੇਖ ਰਹੇ ਨੇ, ਪਾਕਿਸਤਾਨ ਪਲਾਟ, ਔਰ ਉਹਦੇ 'ਚ ਸਾਡਾ ਜਿਹੜਾ ਇੰਟਰਵਿਊ ਡੇਲੀ ਪਾਕਿਸਤਾਨ ਦੇ ਨਾਲ ਸੀ, ਜਿਹੜੇ ਉਹਨਾਂ ਦੇ ਰਿਪੋਰਟਰ ਇੱਥੇ ਆ ਕੇ ਉਹਨਾਂ ਨੇ ਸਾਡੇ ਸਟੂਡੀਓ 'ਚ ਇੰਟਰਵਿਊ ਕੀਤਾ, ਉਹਦੇ 'ਚ ਉਹਨਾਂ ਨੇ ਸਾਡੀ ਪਿਕਚਰ ਉਹ ਉਸ ਸ਼ਾਟ 'ਚੋਂ ਕੱਢ ਕੇ ਉਹਦੇ ਥੱਲੇ ਕੋਟ ਅਨਕੋਟ ਦਿੱਤਾ ਹੈ, "Khalistan with Pakistan's help" unquote, ਔਰ ਸੱਜੇ ਪਾਸੇ ਹੈ, "And that antidote for Pakistan is to revive Khalistan, Amarjit Singh Khalistani extremist."
ਜੀ।
ਸੋ ਸਾਨੂੰ ਖਾਲਿਸਤਾਨੀ ਅੱਤਵਾਦੀ ਬਣਾਇਆ, ਪਰ ਇਹ ਗੱਲ ਵੈਸੇ ਬੜੀ ਚੰਗੀ ਕੀਤੀ ਇਹਨਾਂ ਨੇ ਜੇ ਕਿ ਵੀ ਸਾਡੇ ਪਾਕਿਸਤਾਨੀ ਨੀਤੀਕਾਰ, policy makers, law maker, decision maker ਫਿਰ ਇਸ ਗੱਲ ਨੂੰ ਚੰਗੀ ਤਰ੍ਹਾਂ ਦੇਖ ਲੈਣ। ਔਰ ਇੰਡੀਅਨ ਮੀਡੀਆ ਦਾ ਇਸ ਗੱਲੋਂ ਸ਼ੁਕਰੀਆ ਵੀ ਕਿ ਵੀ ਉਹਨਾਂ ਨੇ ਖੁਦ ਹੀ ਇਹ ਦੱਸਿਆ ਕਿ ਜੇ ਭਾਰਤੀ ਜਿਹੜੇ ਡਿਜ਼ਾਈਨਸ ਨੇ ਪਾਕਿਸਤਾਨ ਦੇ ਉੱਤੇ, ਉਹਦਾ ਕੋਈ ਐਂਟੀਡੋਟ ਹੈ ਤੇ ਉਹ Khalistan ਹੈ।
ਜੀ। Khalistan.
ਸੋ ਇਹਨਾਂ ਨੇ ਵੀ ਡਿਕਸ਼ਨਰੀ ਦੇਖੀ ਹੋਣੀ ਹੈ ਐਂਟੀਡੋਟ ਲਿਖਣ ਤੋਂ ਪਹਿਲਾਂ। ਔਰ ਫਿਰ ਉਹਨਾਂ ਨੇ ਟੌਪ ਸਟੋਰੀਜ਼ ਦੇ ਥੱਲੇ ਖਾਲਿਸਤਾਨੀਜ਼ ਲੈਟ ਸਲਿੱਪ, ਉਹ ਮਿੰਟੂ ਦੇ ਨਾਲ ਸਟੋਰੀ ਜੋੜੀ ਹੈ। ਫਸਟ ਅਰੈਸਟ ਮੇਡ ਇਨ ਜਿਹੜਾ ਖਾਲਿਸਤਾਨੀ ਲੈਟ ਸਲਿੱਪ ਜੀ। ਸੋ ਉਹਦੇ ਚ ਜਦੋਂ ਦਿੱਲੀਓਂ ਫੜ ਲਏ ਦੀ ਕਹਾਣੀ, ਪਤਾ ਨਹੀਂ ਹੁਣ ਕਿੰਨਾ ਕੁ ਸੱਚ ਹੈ। ਅੱਜ ਮੇਰੀ ਬਹੁਤ ਸਾਰਿਆਂ ਨਾਲ, ਹੋਰਨਾਂ ਨਾਲ ਵੀ ਗੱਲ ਹੋਈ, ਕਈ ਵਰਸ਼ਨ ਸਾਹਮਣੇ ਆ ਰਹੇ ਨੇ, ਪਰ ਅਸੀਂ ਆਪਣੇ ਜਿਹੜੀ ਕੱਲ੍ਹ ਵਾਲੀ ਵਰਸ਼ਨ ਹੈ ਉਹਨੂੰ ਅਸੀਂ ਸਟਿਕ ਕਰਦੇ।
ਜੀ।
ਔਰ ਫਿਰ ਜਿਹੜੀ ਥਰਡ ਜਿਹੜੀ ਹੈ ਸਕਰੀਨਸ਼ਾਟ ਵੀਰ ਜੀ ਨੇ ਭੇਜਿਆ ਸਾਨੂੰ ਉਸੇ ਹੀ ਚੈਨਲ ਤੋਂ, ਉਹਦੇ 'ਚ ਫਿਰ Pak Khalistan plot daring bid, daring bid ਕਹਿ ਕੇ ਨਿਊਜ਼, ਉਹਦੇ ਥੱਲੇ ਫਿਰ ਉਹਨਾਂ ਨੇ ਜਿਹੜਾ ਉਹੀ ਜਿਹੜੇ ਪ੍ਰੋਟੈਸਟ ਨੇ ਉਹਨਾਂ ਦੀ ਪਿਕਚਰ ਹੈ ਤੇ Jagtar Singh Tara Khalistan Tiger Force dreaded Khalistani terrorist on top stories, ਔਰ ਉਹਨਾਂ ਨੇ ਐਸਕੇਪ ਵਿਦ ਕੇ ਐਲ ਚੀਫ, ਥੱਲੇ ਉਹੀ Punjab Haryana delegations led by C M to meet Pranab Mukherjee. ਹੁਣ ਉਹ ਵੀ ਥੱਲੇ ਜਿਵੇਂ ਜਗਤਾਰ ਸਿੰਘ ਤਾਰਾ, ਮਿੰਟੂ ਬਾਹਰ ਹੋਣੇ, ਪ੍ਰੋਟੈਸਟ, ਸਾਡੀ ਜਿਹੜਾ ਇੰਟਰਵਿਊ, ਔਰ ਈਵਨ ਜੇ ਐਸ ਵਾਈ ਐਲ ਕੈਨਾਲ ਦੇ ਉੱਤੇ ਉਹਨਾਂ ਦੇ ਟੁਚੇ ਬਾਦਲ ਦਾ ਜਿਹੜਾ ਮਿਲਣ ਗਿਆ, ਉਹ ਵੀ ਉਸੇ ਸ਼ਾਟ ਦੇ ਥੱਲੇ ਲਿਆ ਕੇ ਉਹਨਾਂ ਨੇ ਦੱਸ ਦਿੱਤਾ ਕਿ ਜਿਹੜਾ ਪਾਣੀਆਂ ਦੇ ਉੱਤੇ ਮੰਗ ਕਰੇਗਾ ਉਹ ਵੀ ਟੈਰਰਿਸਟ, ਜਿਹੜਾ ਬਾਹਰ ਪ੍ਰੋਟੈਸਟ ਕਰੇਗਾ ਉਹ ਵੀ, ਤੇ ਜਿਹੜਾ ਇਹ ਕਹੇਗਾ, ਅਸੀਂ ਤਾਂ ਹੁਣ ਵੀ ਕਹਿੰਦੇ ਹਾਂ, ਅਸੀਂ ਕੋਈ ਵਰਡ ਮਿਸ ਤਾਂ ਨਹੀਂ ਕੀਤੇ, ਕਿ ਭਾਈ ਕਾਸ਼ ਪਾਕਿਸਤਾਨ ਦੇ ਜਿਹੜੇ ਨੀਤੀ ਘਾੜੇ ਨੇ ਉਹਨਾਂ ਨੂੰ ਇਹ ਸਮਝ ਆਏ ਕਿ ਅਸੀਂ ਤਾਂ ਐਂਟੀਡੋਟ ਉਹਨਾਂ ਨੂੰ ਸਮਝਾਈ ਹੈ ਗੱਲ ਕਿ ਭਾਈ ਇਹ ਜਿਵੇਂ ਜਿਹੜਾ ਜਿਹਨੂੰ ਸੱਪ ਲੜਦਾ ਤੇ ਸੱਪ ਲੜੇ ਦਾ ਇਲਾਜ ਤਾਂ ਉਹਦਾ ਜਿਹੜਾ ਐਂਟੀਡੋਟ ਹੈ, ਔਰ ਇਹ ਜਿਹੜਾ ਹਿੰਦੂਤਵੀ ਸੱਪ ਹੈ ਇਹਨੇ ਲੜਨੋਂ ਹਟਣਾ ਨਹੀਂ ਹੈ, ਇਹ ਖਤਰਨਾਕ ਪੋਇਜ਼ਨਸ ਹੈ ਤੇ ਇਹਦਾ ਐਂਟੀਡੋਟ Khalistan ਹੈ।
ਜੀ। ਉਹ ਵੀ ਟੈਰਰ।
ਜਿੱਦਣ ਇਹ ਗੱਲ ਉਹਨਾਂ ਨੂੰ ਸਮਝ ਆ ਗਈ, ਕੰਮ ਜਿਹੜਾ ਉਹ ਸੌਖਾ ਹੋ ਜਾਏਗਾ। ਔਰ ਇੱਕ ਪਾਸੇ ਇਹਨਾਂ ਦਾ ਇਹ ਪੂਰਾ ਸਿਨਿਸਟਰ ਕੈਂਪੇਨ ਚੱਲ ਰਿਹਾ ਹੈ, ਬਾਹਰ ਵੀ ਉਸੇ ਕੰਮ ਤੇ ਲੱਗੇ ਹੋਏ ਨੇ।
ਜੀ।
ਦੂਸਰੇ ਪਾਸੇ ਅਸੀਂ ਪਿਛਲੇ ਹਫਤੇ ਜਦੋਂ, ਪਿਛਲੇ ਹਫਤੇ ਨਹੀਂ ਸ਼ਾਇਦ ਇਸੇ ਹੀ ਹਫਤੇ ਦੇ ਵਿੱਚ ਇੱਕ ਪ੍ਰੋਗਰਾਮ ਦੇ ਵਿੱਚ ਰਾਮਦੇਵ ਦਾ ਕੀਤਾ ਜ਼ਿਕਰ ਕਿ ਕਿਵੇਂ ਡੇਢ ਸੌ ਕਰੋੜ ਰੁਪਈਏ ਦੀ ਇਨਵੈਸਟਮੈਂਟ ਨੇਪਾਲ 'ਚ ਕਰਨ ਦੇ ਨਾਂ ਥੱਲੇ ਇਹ ਜਿਹੜਾ ਨਵਾਂ ਇਹਨਾਂ ਨੇ ਪ੍ਰਚੰਡਾ ਖੜਾ ਕੀਤਾ, ਹੁਣ ਉੱਥੇ ਸੀਐਮ ਓਲੀ ਦੀ ਹਕੂਮਤ ਹਟਾ ਕੇ ਇਹ ਸਾਰਾ ਆਰਐਸਐਸ ਵਲੰਟੀਅਰ ਬੇਸ ਉੱਥੇ ਇਹਨਾਂ ਦਾ ਸਪਾਈ ਸੈਂਟਰ ਹੈੱਡਕੁਆਟਰ ਬਣਾ ਰਹੇ ਨੇ।
ਜੀ।
ਔਰ ਸਾਡੀ ਉਸ ਦੇ ਉੱਤੇ ਕਿਸੇ ਹਿੰਦੂ ਵੀਰ ਨੇ ਪੁੱਛਿਆ ਵੀ ਸੀ ਕਿ ਜੀ ਦੇਖੋ, ਇੱਕ ਪਾਸੇ ਤੁਸੀਂ ਇਹ ਕਹਿੰਦੇ ਹੋ ਕਿ ਜੀ ਰਾਮਦੇਵ ਸੈਂਟਰ ਖੋਲ ਰਿਹਾ ਹੈ, ਦੂਸਰੇ ਪਾਸੇ ਤੁਸੀਂ ਉਹ ਕਿ ਪਹਿਲਾਂ ਕਿਹਾ ਕਿ ਜੀ ਉੱਥੇ ਜਿਹੜਾ ਹੈ ਨੇਪਾਲ ਸਰਕਾਰ ਨੇ ਕੱਢ ਦਿੱਤੇ, ਔਰ ਇਹ ਇਹਦਾ ਜਵਾਬ ਜ਼ਰੂਰ ਦਿਓ। ਮੈਂ ਕਿਹਾ ਦੇਖੋ ਇਹ ਕਿਵੇਂ ਔਰੇਂਜਸ ਐਂਡ ਐਪਲਸ ਨੂੰ ਮਿਲਾਉਣ ਦੀ ਕੋਸ਼ਿਸ਼ ਕਰਦੇ ਨੇ। ਜਿਹੜੀ ਸਰਕਾਰ ਨੇ ਸਮਝ ਲਿਆ ਜਦੋਂ ਭੁਚਾਲ ਨੇਪਾਲ ਦੇ ਵਿੱਚ ਆਇਆ ਕਿ ਵੀ ਇਹਨਾਂ ਦੀ ਮੋਦੀਆਂ ਦੀ ਕੀ ਚਾਲ ਹੈ, ਇਹ ਤਾਂ ਰੈਸਕਿਊ ਵਰਕਰਸ ਦੇ ਨਾਂ ਥੱਲੇ ਆਰਐਸਐਸ ਭੇਜ ਦਿੱਤਾ ਇਹਨਾਂ ਨੇ, ਉਹਨਾਂ ਨੇ ਕੱਢ ਕੇ ਬਾਹਰ ਮਾਰੇ।
ਜੀ।
ਹੁਣ ਜਿਹੜਾ ਜਿਹਨੇ ਇਹਨੂੰ ਅਲਾਉ ਕੀਤਾ ਉਹ ਹੈ ਜਿਹੜਾ ਇਹਨਾਂ ਦੇ ਨਾਲ ਜਿਹੜੇ ਮੇਧਾਵੀ ਤੇ ਉਹ ਜਿਹੜੇ ਉਹਨਾਂ ਨੁਮਾਇੰਦਿਆਂ ਨਾਲ ਵਿਦਇਨ ਮਿਸਟਰ ਓਇਲੀ ਦੀ ਹਕੂਮਤ ਦੇ ਵਿੱਚੋਂ ਕਮਿਊਨਿਸਟਾਂ ਨੂੰ ਪਾਸੇ ਕੱਢ ਕੇ ਜਿਹੜੀ ਹਕੂਮਤ ਬਣੀ ਹੈ। ਪਰ ਮੈਂ ਸਮਝਦਾ ਵੀ ਇਹਦੇ ਬਾਵਜੂਦ ਕਿ ਜਿਹੜੀ ਹੁਣ ਦੀ ਨੇਪਾਲ ਦੀ ਸਰਕਾਰ ਹੈ ਉਹਨੂੰ ਇਹਨਾਂ ਨੇ ਕਾਬੂ ਕੀਤਾ, ਕਿਉਂਕਿ ਬਣਾਇਆ ਇਹਨੂੰ ਪ੍ਰਚੰਡਾ ਨੂੰ ਦੁਬਾਰਾ ਉਹਨਾਂ ਨੇ ਹੀ ਹੈ ਹੈੱਡ ਆਫ the state, ਪਰ ਉਹਨਾਂ ਦਾ ਮੀਡੀਆ ਜਿਹੜਾ ਉਹ ਪੂਰਾ ਅਲਰਟ ਹੈ। ਔਰ ਉਹਨਾਂ ਦੀ ਕਾਂਤੀਪੁਰ ਡੇਲੀ ਅਖਬਾਰ ਹੈ ਨੇਪਾਲ ਦੀ, ਪ੍ਰੋਮੀਨੈਂਟ ਐਵਰੀਡੇ ਅਖਬਾਰ ਹੈ, ਉਹਨਾਂ ਨੇ ਇਹ ਜਿਹੜਾ ਖਬਰ ਦਿੱਤੀ ਹੈ, Ramdev invested rupees one hundred fifty crore in Nepal without government approval.
ਜੀ।
ਉਹਨਾਂ ਨੇ ਕਿਹਾ ਜੀ ਆਹ ਜਿਹੜਾ ਡੇਢ ਸੌ ਕਰੋੜ ਕਹਿੰਦਾ ਇਹਦੇ 'ਚ ਕੋਈ ਜਿਹੜਾ ਲੀਗਲ ਪ੍ਰੋਸੈਸ ਆ ਉਹ ਫੋਲੋ ਨਹੀਂ ਕੀਤੀ। ਔਰ ਹੁਣ ਇਹ ਗੱਲ ਸਾਹਮਣੇ ਆਈ, ਜਿਹੜਾ ਰਾਮਦੇਵ ਕਹਿੰਦਾ ਸੀ ਜੀ ਮੈਂ ਉੱਥੇ ਡੇਢ ਸੌ ਕਰੋੜ ਲਾ ਦਿਆਂਗਾ ਔਰ ਵੀਹ ਹਜ਼ਾਰ ਜੌਬ ਉੱਥੇ ਕ੍ਰੀਏਟ ਹੋਣਗੇ, ਉਹ ਖਬਰ ਆਈ ਕਿ entire investment in Patanjali Yogapeeth in Nepal has come from Upendra Mahato, a Nepalese businessman, and his wife Samantha. When we invest in the company in future, which we plan to do, we will follow the prevalent laws of Nepal and take approval from the government authorities. ਹੁਣ ਜਦੋਂ ਇਹ ਐਕਸਪੋਜ਼ ਹੋਇਆ ਕਿ ਬਈ ਇਹਨੇ ਤਾਂ ਕੋਈ ਲਈ ਨਹੀਂ ਹੈ ਉੱਥੇ ਖੋਲਣ ਤੋਂ ਪਹਿਲਾਂ, ਤਾਂ ਉਹਨੇ ਨਾਲ ਹੀ ਕਿਹਾ ਜੀ ਅਜੇ ਮੈਂ ਨਹੀਂ ਇਨਵੈਸਟ ਕੀਤਾ ਕੁਝ ਵੀ, ਇਹ ਤਾਂ ਜਿਹੜਾ ਪ੍ਰਫੁੱਲਾ ਜਿਹੜਾ ਇਹ ਉਪਿੰਦਰ ਮਹੰਤੋ ਹੈ, ਮਹਾਤੋ, ਵਪਾਰੀ, ਇਹ ਵੀ ਕੋਈ ਆਰਐਸਐਸ ਦਾ ਸਟੂਜ ਦੇ ਪੈਸੇ ਜਿਹੜੇ ਇਧਰੋਂ ਕੱਢ ਰਹੇ ਨੇ, ਉਧਰ ਦਿੱਤੇ ਹੋਣੇ ਨੇ।
ਜੀ।
ਤੇ ਉਹਨਾਂ ਨੇ ਕਿਹਾ ਜਦੋਂ ਅਸੀਂ ਇਨਵੈਸਟਮੈਂਟ ਕਰਾਂਗੇ, ਉਦੋਂ ਅਸੀਂ ਬੜਾ ਪ੍ਰੋਪਰ ਇਹਨੂੰ ਕਰਾਂਗੇ। ਪਰ ਇਹ ਖਬਰ ਜਿਹੜੀ ਹੈ ਕਿ ਵੀ Yoga Guru Ramdev has landed in controversy in Nepal after a media report claimed that Patanjali Ayurveda Group invested more than rupees one hundred fifty crore in the country without official approval. The Foreign Investment and Technology Transfer Act requires any foreign investor to get permission from the Investment Board Nepal or Department of Industries before investing in Nepal. The report in Nepal's largest selling newspaper, Kantipur Daily, said Ramdev failed to seek such mandatory permission. ਹੁਣ ਤੁਸੀਂ ਅੰਦਾਜ਼ਾ ਲਾਓ ਵੀ ਇਹ ਸਾਡੀ ਜਿਹੜੀ ਸਟੋਰੀ ਸੀ, ਹਾਲਾਂ ਚਲੋ ਅਸੀਂ ਕਦੇ ਆਪਣੀ ਪਿੱਠ ਤੇ ਆਪ ਥਾਪੀ ਦੇਣ ਯਕੀਨ ਨਹੀਂ ਰੱਖਦੇ, ਪਰ ਮੈਂ ਸਮਝਦਾ ਹਾਂ ਵੀ ਇਸ ਸਾਰੇ ਪੀਰੀਅਡ 'ਚ ਜਿਹੜੀਆਂ ਆਰਐਸਐਸ ਦੀਆਂ ਲਾਈਨਸ ਨੂੰ ਜਿਸ ਅੰਦਾਜ਼ 'ਚ ਰੱਬ ਦੀ ਕਿਰਪਾ ਦੇ ਨਾਲ ਸਾਨੂੰ ਇਹ ਰੱਬ ਨੇ ਤੌਫੀਕ ਦਿੱਤੀ ਹੈ ਐਕਸਪੋਜ਼ ਕਰਨ ਦੀ, ਬਾਅਦ ਦੇ ਵਿੱਚ ਉਸ ਦੀਆਂ ਫਿਰ ਸਟੋਰੀ ਜਾਂ ਵਨ ਟੂ ਵਨ ਟਾਕ 'ਚ ਜ਼ਰੂਰ ਆਉਂਦਾ ਹੈ ਕਿ ਵੀ ਇਹ ਜਦੋਂ ਰਾਮਦੇਵ ਦਾ ਆਇਆ, ਮੈਨੂੰ ਇਹ ਪਹਿਲਾਂ ਹੀ ਜਿਵੇਂ ਤੁਹਾਨੂੰ ਹੁੰਦਾ ਹੈ, ਉਹ ਸਾਡੇ ਮਿੱਤਰ ਸ਼ੇਖ ਸਾਹਿਬ ਇਹ ਕਹਿੰਦੇ ਹੁੰਦੇ ਸੀ, ਕਹਿੰਦੇ ਮੈਨੂੰ ਮੇਰਾ ਨੱਕ ਸੂੰਘ ਲੈਂਦਾ ਵੀ ਇੱਥੇ ਕੁਝ ਹੈ।
ਜੀ। ਜੀ।
ਤੇ ਉਦੋਂ ਹੀ ਮੈਨੂੰ ਇਹ ਲੱਗਾ ਕਿ ਵੀ ਇਹ ਡੇਢ ਸੌ ਕਰੋੜ ਨੇਪਾਲ ਦੇ ਪ੍ਰੈਜ਼ੀਡੈਂਟ ਦੇ ਨਾਲ ਖੜਾ ਰਾਮਦੇਵ ਆਲ ਆਫ ਏ ਸਡਨ ਪ੍ਰਚੰਡਾ ਜੇ ਹੁਣੇ ਖੜਾ ਕੀਤਾ, ਔਰ ਇਹ ਘੱਟੋ ਘੱਟ ਨੇਪਾਲ ਦੇ ਵਿੱਚ ਭਾਵੇਂ ਵਿਕੇ ਹੋਏ ਲੋਕ ਵੀ ਨੇ ਜਿਹੜੇ ਇਹਨਾਂ ਦੇ ਹੱਥਾਂ 'ਚ ਚੜ੍ਹ ਗਏ ਨੇ, ਪਰ ਅਸੀਂ ਕਾਂਤੀਪੁਰ ਡੇਲੀ ਨੂੰ ਮੁਬਾਰਕਬਾਦ ਦਿੰਦੇ ਹਾਂ, ਉਹਨਾਂ ਦੇ ਐਡੀਟਰਸ ਔਰ ਉਹਨਾਂ ਦੇ ਮਾਲਕਾਂ ਨੂੰ, ਕਿ ਉਹਨਾਂ ਨੇ ਸਾਹਮਣੇ ਲਿਆਂਦਾ ਵੀ ਇਹ ਇੱਥੇ ਤਾਂ ਇਲੀਗਲ ਕਰ ਹੀ ਰਹੇ ਨੇ, ਇੱਥੇ ਤਾਂ ਰਾਮਦੇਵ ਤੋਂ ਲੁਟਾ ਰਹੇ ਨੇ, ਜਿਵੇਂ ਹਿਮਾਚਲ ਦੇ ਵਿੱਚ ਸੈਂਕੜਿਆਂ ਏਕੜ, ਯੂਪੀ ਦੇ ਵਿੱਚ, ਉੱਤਰ ਤੁਸੀਂ ਸਟੇਟ ਕੋਈ ਭਾਰਤ ਦੀ ਨੇਮ ਕਰੋ, ਈਵਨ Punjab 'ਚ ਜਦੋਂ ਇਹ ਆਉਂਦਾ ਹੈ, ਬਾਦਲ ਹੋਰੀ ਜਿਵੇਂ ਇਹਨੂੰ ਚੁੱਕੀ ਫਿਰਦੇ ਨੇ ਔਰ ਕੈਂਪ ਲਾਉਣ ਦੇ ਨਾਂ ਥੱਲੇ, ਔਰ ਸਭ ਤੋਂ ਵੱਡਾ ਜਿਹੜਾ ਇਹ ਬਲੈਕ ਮਨੀ ਦਾ ਇਸ ਵੇਲੇ ਸਰਗਣਾ ਹੈ ਔਰ ਕਰਪਸ਼ਨ ਦਾ ਔਰ ਮਰਡਰਸ ਦਾ ਜਿਹੜੇ ਵਿਦਨ ਆਸ਼ਰਮ ਵੀ ਕਰਵਾਏ ਨੇ, ਉਹ ਰਾਮਦੇਵ ਹੈ।
ਜੀ। ਜੀ।
ਔਰ ਇੱਕ ਪਾਸੇ ਇਹ ਐਕਸਪੋਜ਼ਰ ਹੋ ਰਿਹਾ ਤੇ ਦੂਜੇ ਪਾਸੇ ਮੇਰੀ ਨਜ਼ਰਾਂ 'ਚੋਂ ਜਿਹੜੀ ਖਬਰ ਗੁਜ਼ਰੀ, "Consider plea for yoga in school, Supreme Court tell Centre." ਹੁਣ ਕਿਸੇ ਨੇ public interest litigation Supreme Court 'ਚ ਕੀਤੀ ਕਿ ਜੀ ਕਿਉਂ ਨਹੀਂ ਇਹ ਜਿਹੜਾ ਯੋਗਾ ਹੈ, ਇਹ ਸਕੂਲਾਂ ਦੇ ਵਿੱਚ ਨੈਸੈਸਰੀ ਸਬਜੈਕਟ ਕਿਉਂ ਨਹੀਂ ਬਣਾਇਆ ਜਾਂਦਾ? ਔਰ ਸੁਪਰੀਮ ਕੋਰਟ ਨੇ, Supreme Court on Tuesday asked Centre to consider a plea for making yoga compulsory for school students in the age group of six to fourteen years. ਹੁਣ ਇਹ ਸੁਪਰੀਮ ਕੋ ਇਹ bench comprising Justice M P Lokur, A K Goel asked the government to treat the public interest litigation plea as a representation and take a decision within three months.
ਜੀ।
ਹੁਣ ਇਹ ਸੁਪਰੀਮ ਕੋਰਟ ਕਹਿ ਰਿਹਾ ਹੈ ਕਿ ਤਿੰਨ ਮਹੀਨੇ ਦੇ ਵਿੱਚ ਵਿੱਚ ਸੈਂਟਰ ਗਵਰਨਮੈਂਟ ਇਹ ਦੱਸੇ ਕਿ ਵੀ ਉਸ ਛੇ ਤੋਂ ਚੌਦਾਂ ਸਾਲ ਦੀ ਉਮਰ ਦੇ ਵਿਦਿਆਰਥੀਆਂ ਦੇ ਲਈ ਯੋਗਾ ਨੂੰ ਕੰਪਲਸਰੀ ਕਿਉਂ ਨਹੀਂ ਕਰਦੇ। ਹੁਣ ਇੱਕ ਪਾਸੇ ਪੰਜਾਬੀ ਚ ਕਹਿੰਦੇ ਨੇ ਕਿ ਅੰਨ੍ਹਾ ਕੀ ਭਾਲੇ ਦੋ ਦੋ ਅੱਖਾਂ। ਹੁਣ ਔਰ ਇਹ ਜਦੋਂ ਅਸੀਂ ਕਿਹਾ ਵੀ ਜੁਡੀਸ਼ਰੀ ਦਾ ਭਗਵਾਕਰਨ ਹੋ ਚੁੱਕਾ ਹੈ, ਵਿੱਚ ਵਿਚਾਲੇ ਚੀਫ ਜਸਟਿਸ ਠਾਕਰ ਥੋੜ੍ਹਾ ਬਹੁਤ ਤਿੰਗੜਦਾ ਹੈ, ਲੇਕਿਨ ਇੰਨੇ ਕੁ ਜਿਹੜੇ ਨੇ ਜੱਜ ਇਹਨਾਂ ਨੇ ਆਪਣੇ ਵਿੱਚ ਵਾੜ ਦਿੱਤੇ ਹੋਏ ਨੇ ਜਾਂ ਪਿਛਲੇ ਪੀਰੀਅਡ ਦੇ ਇਹਨਾਂ ਨਾਲ ਲਾਇਲ ਸੀ ਕਿ ਹੁਣ ਉਹਨਾਂ ਨੇ ਦੇਖਿਆ ਵੀ ਜੇ ਮੋਦੀ ਸਿੱਧੇ ਤੌਰ ਤੇ ਯੋਗਾ ਨੂੰ ਸਬਜੈਕਟ ਬਣਾਉਂਦਾ ਤੇ ਇਹ ਇੱਕ ਚੈਲੰਜ ਹੋਣਾ ਸੀ ਕਿ ਜੀ ਹਿੰਦੂਤਵਾ ਭਗਵਾ ਜਿਹੜਾ ਹੈ ਉਹ ਏਜੰਡਾ ਲਾਗੂ ਕਰ ਰਹੇ ਨੇ।
ਜੀ।
ਹੁਣ ਕਹਿੰਦੇ ਦੇਖੋ, ਅਸੀਂ ਤਾਂ ਸੁਪਰੀਮ ਕੋਰਟ ਦਾ ਆਰਡਰ ਮੰਨਿਆ, ਸੁਪਰੀਮ ਕੋਰਟ ਨੇ ਸਾਨੂੰ ਤਿੰਨ ਪਹਿਲਾਂ ਪਬਲਿਕ ਇੰਟਰਸਟ ਲਿਟੀਗੇਸ਼ਨ ਕਰਾ ਦਿੱਤੀ ਆਪਣੇ ਕਿਸੇ ਟੁੱਚੇ ਤੋਂ, ਫਿਰ ਇਹ ਹੋ ਗਿਆ ਕਿ ਜੀ ਦੇਖੋ ਸਾਨੂੰ ਤਾਂ ਸੁਪਰੀਮ ਕੋਰਟ ਨੇ ਕਿਹਾ ਵੀ ਯੋਗਾ ਨੂੰ ਬਣਾ ਦਿਓ ਇੰਪੋਰਟੈਂਟ ਸਬਜੈਕਟ। ਔਰ ਯੋਗਾ ਜਿਹਦਾ ਸਿੱਧਾ ਸੰਬੰਧ ਹਿੰਦੂਤਵਾ ਦੇ ਨਾਲ ਹੈ, ਇਹ ਕੋਈ ਫਿਜ਼ੀਕਲ ਐਕਸਰਸਾਈਜ਼ ਨਹੀਂ ਹੈ, ਇਹ ਬਿਲਕੁਲ ਇੱਕ ਉਹ ਮਤ ਹੈ ਜਿਹੜਾ ਕਿ ਅਲਟੀਮੇਟਲੀ ਜਿਹੜਾ ਇਹਨਾਂ ਦਾ ਯੋਗੀਆਂ ਦਾ ਗੁਰੂ ਸ਼ਿਵਜੀ ਹੈ, ਔਰ ਉਹ ਸਾਰੇ ਚੋਂ ਹੀ ਅੱਗੋਂ ਪਤੰਜਲੀ ਦਾ ਅਸ਼ਟਾਂਗ ਯੋਗਾ ਨਿਕਲਦਾ ਸੀ, ਇਸ ਦੇ ਸੈਗਮੈਂਟ ਕੀਤੇ ਹੋਏ ਨੇ।
ਜੀ। ਜੀ।
ਸੋ ਕੁੱਲ ਮਿਲਾ ਕੇ ਜਿਹੜੀ ਲਾਈਨ ਹੈ ਜਿਹੜਾ ਇਹਨਾਂ ਦਾ ਸੀ ਮੋਹਨ ਭਾਗਵਤ ਦਾ ਕਿ ਵੀਹ ਵੀਹ ਤੱਕ ਟਵੰਟੀ ਟਵੰਟੀ ਤੱਕ ਅਸੀਂ ਸਭ ਨੂੰ ਹਿੰਦੂ ਬਣਾ ਦੇਣਾ, ਔਰ ਆਲਮੋਸਟ ਐਜੂਕੇਸ਼ਨ ਦਾ ਜੇ ਭਗਵਾਕਰਨ ਇਸ ਲੈਵਲ ਤੇ ਜਾ ਕੇ ਹੋ ਰਿਹਾ, ਹਾਲਾਂ ਭਾਰਤੀ ਕਨਸਟੀਟਿਊਸ਼ਨ 'ਚ ਐਜੂਕੇਸ਼ਨ ਸਟੇਟ ਸਬਜੈਕਟ ਹੈ, ਪਰ ਜਦੋਂ ਯੂਨੀਵਰਸਿਟੀ ਗ੍ਰਾਂਟਸ ਕਮਿਸ਼ਨ ਬੈਠਾ ਹੈ, ਉੱਪਰ ਉਹਨਾਂ ਦੇ ਦੂਸਰੇ ਲੋਕ ਬੈਠੇ ਨੇ, ਔਰ ਹੁਣ ਸੁਪਰੀਮ ਕੋਰਟ ਦੇ ਥੱਲੇ ਫਿਰ ਜਿਹੜੇ ਸਤਨਾਮ ਵਾਹਿਗੁਰੂ ਜਾਂ ਅੱਲਾ ਦਾ ਨਾਂ ਲੈਣ ਵਾਲੇ ਜਾਂ ਗੋਡ ਕਹਿਣ ਵਾਲੇ ਨੇ, ਜਦੋਂ ਉਹ ਓਮ ਓਮ ਨਮੋ ਸ਼ਿਵਾਏ ਕਹਿਣਗੇ, ਕਿਉਂਕਿ ਇਹਨਾਂ ਦੇ ਨਾਲ ਜੁੜੇ ਹੋਏ ਉਹੀ ਸਾਰੇ ਓਮ ਨਮੋ ਸ਼ਿਵਾਏ ਓਮ ਨਮੋ ਸ਼ਿਵਾਏ ਕਰਨਗੇ, ਯੋਗੀ ਬਣ ਗਏ, ਤੇ ਫਿਰ ਉਹ ਕੋਈ ਲੋੜ ਹੀ ਨਹੀਂ ਹੈ ਫਿਰ ਸਿਰ ਤੇ ਪੱਗ ਹੋਏ ਭਾਵੇਂ ਇਸਲਾਮਿਕ ਟੋਪੀ ਹੋਏ, ਜੇ ਤੁਸੀਂ ਉਹਨਾਂ ਦਾ ਬ੍ਰੇਨ ਵਾਸ਼ ਕਰਕੇ ਇਸ ਲੈਵਲ ਤੋਂ ਹੀ ਜਿਹੜਾ ਛੇ ਤੋਂ ਚੌਦਾਂ ਸਾਲ ਤੱਕ ਦੀ ਉਮਰ 'ਚ ਤੁਸੀਂ ਉਹਨਾਂ ਨੂੰ ਓਮ ਨਮੋ ਸ਼ਿਵਾਏ ਕਰਵਾ ਦੇਣੇ, ਤੇ ਫਿਰ ਜ਼ਾਹਰ ਹੈ ਹੋਰ ਹਿੰਦੂ ਬਣਾਉਣਾ ਕੀ ਹੈ, ਹੋਰ ਕਿਹੜਾ ਉਹਦੇ ਤੇ ਕੋਈ ਮੱਥੇ ਤੇ ਕਿਸੇ ਦੇ ਖੋਦ ਦੇਣਾ ਉਹਨਾਂ ਨੇ।
ਜੀ। ਜੀ।
ਉਹ ਇਹੀ ਹੈ ਪਾਰਟ ਕਿ ਵੀ ਸਕੂਲਾਂ ਦੇ ਲੈਵਲ ਤੋਂ ਯੂਨੀਵਰਸਿਟੀਆਂ ਤੇ ਪਹਿਲਾਂ ਯੂਨੀਵਰਸਿਟੀ ਗ੍ਰਾਂਟਸ ਕਮਿਸ਼ਨ ਨੇ ਐਸਟ੍ਰੋਲੋਜੀ, ਜੋਤਿਸ਼, ਯੋਗਾ, ਤਾਂਤਰਿਕ ਇਹ ਸਾਰੇ ਜਿਹੜੇ ਨੇ ਐਜ਼ ਏ ਸਬਜੈਕਟ ਦਿੱਤੇ ਹੋਏ ਨੇ, ਔਰ ਜਿਹੜੇ ਮਾੜਾ ਮੋਟਾ ਅਲੀਗੜ੍ਹ ਮੁਸਲਿਮ ਯੂਨੀਵਰਸਿਟੀ ਜਾਂ ਦੂਸਰੀਆਂ ਯੂਨੀਵਰਸਿਟੀਜ਼ ਨੇ ਉਹਨਾਂ ਦਾ ਮਾਈਨੋਰਿਟੀ ਸਟੇਟਸ ਜਿਹੜਾ ਉਸ ਨੂੰ ਚੈਲੰਜ ਕਰਵਾਇਆ ਹੋਇਆ। ਜਿਹੜੀਆਂ ਥੋੜ੍ਹੀਆਂ ਬਹੁਤ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਔਰ ਦੂਸਰੀਆਂ ਥੋੜ੍ਹੇ ਸੈਕੂਲਰ ਕਿਸਮ ਦੀਆਂ ਸੀ, ਉਹਨਾਂ ਦੇ ਉੱਤੇ ਸੈਡੀਸ਼ਨ ਦਾ ਕੇਸ ਪਾ ਕੇ ਜਿਹੜਾ ਉਹਨਾਂ ਨੂੰ ਧੱਕਿਆ ਹੋਇਆ।
ਜੀ।
ਸੋ ਇਹ ਅਸਲੀ ਜਿਹੜਾ ਮੋਹਨ ਭਾਗਵਤ ਦਾ ਏਜੰਡਾ ਹੈ ਉਹ ਸੱਚਮੁੱਚ ਹੀ ਜਿਹੜਾ ਹੁਣ ਲਾਗੂ ਹੋ ਰਿਹਾ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਰੇ ਇਸ਼ੂ ਸਾਡੇ ਦਰਸ਼ਕਾਂ ਨਾਲ ਸਾਂਝੇ ਕੀਤੇ ਨੇ। ਹੁਣ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਪੰਜਵੇਂ ਪਾਤਸ਼ਾਹ ਦਾ ਰਾਗ ਦੇਵ ਗੰਧਾਰੀ ਦੇ ਵਿੱਚ ਸ਼ਬਦ ਚੁਣਿਆ।
ਜੀ।
ਮਨ ਹਰ ਕੀਰਤ ਕਰ ਸਦ ਹੂੰ ਗਾਵਤ ਸੁਨਤ ਜਪਤ ਉਧਾਰੈ, ਬਰਨ ਅਬਰਨਾ ਸਭ ਹੂੰ ਰਹਾਉ। ਜਹ ਤੇ ਉਪਜਿਓ ਤਹੀਂ ਸਮਾਇਓ, ਇਹ ਬਿਧ ਜਾਨੀ ਤਬ ਹੂੰ। ਜਹਾਂ ਜਹਾਂ ਇਹ ਦੇਹੀ ਧਾਰੀ, ਰਹਿਨ ਨ ਪਾਇਓ ਕਬ ਹੂੰ। ਸੁਖ ਆਇਓ ਭੈ ਭਰਮ ਬਿਨਾਸੇ, ਕਿਰਪਾਲ ਹੁਏ ਪ੍ਰਭ ਜਬ ਹੂੰ। ਕਹੋ ਨਾਨਕ ਮੇਰੇ ਪੂਰੇ ਮਨੋਰਥ, ਸਾਧ ਸੰਗ ਤਜ ਲਭ ਹੂੰ।
ਜੀ।
ਪੰਜਵੇਂ ਪਾਤਸ਼ਾਹ ਨੇ ਇਸ ਸ਼ਬਦ ਦੇ ਵਿੱਚ ਇਸ ਗੱਲ ਦੇ ਉੱਤੇ ਫੋਕਸ ਕਰਵਾਇਆ ਕਿ ਉਸ ਨਿਰੰਕਾਰ ਦੀ, ਉਸ ਰੱਬ ਦੀ ਯਾਦ ਚਤੇ ਪਹਿਰ, ਅੱਠੇ ਪਹਿਰ, ਹਰ ਪਲ ਆਪਣੇ ਦਿਲ ਦੇ ਅੰਦਰ ਰੱਖੋ, ਉਸ ਨੂੰ ਯਾਦ ਕਰੋ। ਹੇ ਮੇਰੇ ਮਨ, ਹਰ ਕੀਰਤ ਕਰ ਸਦ ਹੂੰ। ਸਦ ਹੂੰ ਹੈ ਹਮੇਸ਼ਾ, ਸਦਾ, ਦਿਨ ਰਾਤ, ਕਿ ਉਸ ਵਾਹਿਗੁਰੂ ਦੀ ਹਮੇਸ਼ਾ ਸਿਫਤ ਸਲਾਹ ਕਰ। ਗਾਵਤ ਸੁਨਤ ਜਪਤ ਉਧਾਰੈ, ਜਿਹੜਾ ਵੀ ਉਸ ਵਾਹਿਗੁਰੂ ਦੇ ਨਾਂ ਨੂੰ ਗਾਉਂਦਾ ਹੈ, ਸੁਣਦਾ ਹੈ, ਜਪਦਾ ਹੈ, ਉਹ ਮੁਕਤ ਹੋ ਜਾਂਦਾ ਹੈ, ਉਸ ਦਾ ਉਧਾਰ ਹੋ ਜਾਂਦਾ ਹੈ, ਉਹ ਮਾਇਆ ਦੇ ਜੰਜਾਲ ਚੋਂ ਨਿਕਲ ਜਾਂਦਾ ਹੈ। ਬਰਨ ਅਬਰਨਾ ਸਭ ਹੂੰ ਰਹਾਉ। ਇਸ ਦੇ ਲਈ ਕੋਈ ਉੱਚੀ ਜਾਤ ਦਾ ਹੋਣਾ ਜਾਂ ਨੀਵੀਂ ਜਾਤ ਦਾ ਹੋਣਾ ਕੋਈ ਫਰਕ ਨਹੀਂ, ਕਿਉਂਕਿ ਵਰਣ ਇਹ ਹਿੰਦੂਆਂ ਦਾ ਵਰਣ ਆਸ਼ਰਮ ਹੈ, ਬ੍ਰਾਹਮਣ, ਕਸ਼ੱਤਰੀ, ਵੈਸ਼, ਸ਼ੂਦਰ, ਔਰ ਕੁਛ ਉਹ ਨੇ ਜਿਨ੍ਹਾਂ ਨੂੰ ਇਹਨਾਂ ਚਾਰਾਂ ਦੇ ਵਿੱਚ ਵੀ ਨਹੀਂ ਰੱਖਿਆ ਹੋਇਆ।
ਜੀ
ਉਹਨਾਂ ਨੇ ਕਿਹਾ ਉਹ ਤੋਂ ਵੀ ਉਹਨਾਂ ਨੂੰ ਅਵਰਨ ਕਹਿੰਦੇ ਨੇ। ਸੋ ਗੁਰੂ ਸਾਹਿਬ ਨੇ ਕਿਹਾ ਭਾਵੇਂ ਇਹਨਾਂ ਚਾਰਾਂ ਵਰਣਾਂ ਵਾਲਾ ਕੋਈ ਹੈ ਜਾਂ ਕੋਈ ਇਸ ਤੋਂ ਬਾਹਰ ਹੈ ਵਰਣ ਹੈ, ਜਿਹੜਾ ਵੀ ਕੋਈ ਉਸ ਦੇ ਨਾਂ ਨੂੰ ਗਾਏਗਾ, ਸੁਣੇਗਾ, ਜਪੇਗਾ, ਉਹ ਮੁਕਤ ਹੋਏਗਾ। ਜਹ ਤੇ ਉਪਜਿਓ ਤਹੀਂ ਸਮਾਇਓ, ਇਹ ਬਿਧ ਜਾਣੀ ਤਬ ਹੂੰ। ਜਦੋਂ ਨਿਰੰਕਾਰ ਦੀ ਕੋਈ ਸਿਫਤ ਸਲਾਹ ਕਰਦਾ ਹੈ, ਯਾਦ ਕਰਦਾ ਹੈ, ਉਸ ਦੇ ਨਾਲ ਜੁੜਦਾ ਹੈ, ਫਿਰ ਉਹਨੂੰ ਇਸ ਗੱਲ ਦੀ ਸਮਝ ਆ ਜਾਂਦੀ ਹੈ ਕਿ ਨਿਰੰਕਾਰ ਸਵੈ ਭੰਗ ਹੈ, ਜਿੱਥੋਂ ਉਪਜਦਾ ਹੈ ਉੱਥੇ ਹੀ ਉਹ ਸਮਾਉਂਦਾ ਹੈ, ਆਪਣੇ ਆਪ ਸੈਲਫ ਇਲੂਮੀਨੇਟਿੰਗ ਹੈ।
ਜੀ।
ਇਹ ਗੱਲ ਉਦੋਂ ਹੀ ਸਮਝ ਆਏਗੀ ਕਿ ਨਿਰੰਕਾਰ ਕੀ ਹੈ, ਉਹਦੀ ਹੋਂਦ ਕੀ ਹੈ, ਜਦੋਂ ਅਸੀਂ ਉਸ ਦੀ ਯਾਦ ਵਿੱਚ ਜੁੜਾਂਗੇ। ਜਹਾਂ ਜਹਾਂ ਇਹ ਦੇਹੀ ਧਾਰੀ, ਰਹਿਨ ਨਾ ਪਾਇਓ ਕਬਹੂ। ਕਿ ਭਾਵੇਂ ਇਹ ਜਿਹੜੀ ਦੇਹ ਹੈ ਇਹ ਡਿਫਰੈਂਟਲੀ ਫੈਸ਼ਨਡ ਹੋਏ, ਕੋਈ ਕਾਲਾ, ਗੋਰਾ, ਚਿੱਟਾ, ਪੀਲਾ, ਕੋਈ ਇੱਕ ਮੁਲਕ 'ਚ ਹੈ, ਕੋਈ ਇੱਕ ਕੰਟੀਨੈਂਟ 'ਚ ਹੈ, ਕੋਈ ਦੂਜੇ 'ਚ ਹੈ, ਜਿੱਥੇ ਜਿੱਥੇ ਵੀ ਕੋਈ ਹਿਊਮਨ ਬੀਇੰਗ ਹਿਊਮਨ ਫਾਰਮ 'ਚ ਆਇਆ, ਅਲਟੀਮੇਟਲੀ ਉਸ ਦਾ ਵਿਨਾਸ਼ ਹੋਣਾ।
ਜੀ।
ਰਹਿਣ ਨਾ ਪਾਇਓ ਕਬਹੂ, ਮੌਤ ਯਕੀਨੀ ਹੈ। ਔਰ ਇਹ ਗੱਲ ਮੈਂ ਕਿਸੇ ਪਾਕਿਸਤਾਨੀ ਟਾਕ ਸ਼ੋਅ ਤੇ ਸੁਣ ਰਿਹਾ ਸੀ, ਜਿਹਦੇ 'ਚ ਬੜੀ ਚੰਗੀ ਗੱਲ ਕਹੀ ਉਹਨਾਂ ਨੇ, ਕਿਹਾ ਕਿ ਜਿਹੜਾ ਕਫਨ ਹੈ ਉਸ ਦੀ ਜੇਬ ਨਹੀਂ ਹੁੰਦੀ, ਕਿਉਂਕਿ ਖਾਲੀ ਹੱਥ ਬੰਦਾ ਜਾਂਦਾ ਹੈ ਨਹੀਂ, ਬਾਕੀ ਤਾਂ ਸਾਰੀ ਉਮਰ ਅਸੀਂ ਜੇਬਾਂ ਦੇ ਵਿੱਚ ਠੁੱਸਦੇ ਹਾਂ, ਤੁੰਨਦੇ, ਵੀ ਜਿਹੜਾ ਕਫਨ ਹੈ ਉਸ ਦੀ ਜੇਬ ਨਹੀਂ ਹੁੰਦੀ।
ਜੀ ਜੀ
ਕਿ ਮਤਲਬ ਦੱਸ ਰਿਹਾ ਹੁੰਦਾ ਵੀ ਇਵੇਂ ਹੀ ਜਾਣਾ, ਰਹਿਣ ਨਾ ਪਾਇਓ ਕਬਹੂ।
ਸੁਖ ਆਇਓ ਭੈ ਭਰਮ ਬਿਨਾਸੇ, ਕਿਰਪਾਲ ਹੋਏ ਪ੍ਰਭ ਜਬ ਹੂੰ। ਜਦੋਂ ਹੀ ਰੱਬ ਦੀ ਯਾਦ ਦੇ ਵਿੱਚ ਜਦੋਂ ਇਨਸਾਨ ਜੁੜਦਾ ਔਰ ਉਸ ਯਾਦ ਚੋਂ ਅੰਦਰ ਸੁੱਖ ਸ਼ਾਂਤੀ ਨਿਕਲਦੀ ਹੈ, ਭੈ ਭਰਮ ਬਿਨਾਸੇ, ਡਰ ਨਿਕਲ ਜਾਂਦਾ ਹੈ, ਭਰਮ ਹੁੰਦਾ ਹੈ ਡਾਊਟ, ਸਸਪੀਸ਼ਨ, ਡਾਈਕੋਟਮੀ, ਇਹ ਖਤਮ ਹੋ ਜਾਂਦੀ ਹੈ ਜਦੋਂ ਨਿਰੰਕਾਰ ਦੀ ਕਿਰਪਾ ਹੁੰਦੀ।
ਜੀ
ਕਹੋ ਨਾਨਕ ਮੇਰੇ ਪੂਰੇ ਮਨੋਰਥ, ਸਾਧ ਸੰਗ ਤਜ ਲਭ ਹੂੰ। ਪੰਜਵੇਂ ਪਾਤਸ਼ਾਹ ਫਰਮਾਉਂਦੇ ਨੇ ਕਿ ਮੇਰੇ ਜੀਵਨ ਦਾ ਮਕਸਦ ਪੂਰਾ ਹੋ ਗਿਆ, ਸਾਧ ਸੰਗਤ ਦੇ ਵਿੱਚ ਬੈਠ ਕੇ ਤਜ ਲੱਭ ਹੂੰ ਕਿ ਮੈਂ ਗਰੀਡ ਨੂੰ ਰਿਨਾਊਂਸ ਕਰ ਦਿੱਤਾ ਹੈ, ਵੀ ਉਹਨੂੰ ਤਜ ਦਿੱਤਾ ਹੈ। ਜਦੋਂ ਚੰਗੇ ਲੋਕਾਂ ਦੀ ਸੰਗਤ, ਭਲੇ ਲੋਕਾਂ ਦੀ ਸੰਗਤ ਦੇ ਵਿੱਚ ਮੈਂ ਆ ਕੇ ਬੈਠਦਾ ਤੇ ਮੇਰੀ ਗਰੀਡ ਚਲੀ ਗਈ, ਤੇ ਜਦੋਂ ਅੰਦਰੋਂ ਗਰੀਡ, ਤ੍ਰਿਸ਼ਨਾ, ਇਸ ਦੀ ਅੱਗ ਠੰਡੀ ਹੋ ਗਈ ਤੇ ਕਹੋ ਨਾਨਕ ਮੇਰੇ ਪੂਰੇ ਮਨੋਰਥ, ਮੈਂ ਆਪਣੇ ਮਨ ਦੀ ਜਿਹੜੀ ਚਾਹਨਾ ਹੈ ਉਸ ਦੇ ਅੰਦਰ ਟਿਕਣ ਦੀ, ਨਿਰੰਕਾਰ ਦੀ ਯਾਦ ਦੀ, ਉਹ ਮੇਰੀ ਪੂਰੀ ਹੋਈ।
ਜੀ
ਸੋ ਇਹ ਅੱਜ ਦਾ ਵਿਚਾਰ ਹੈ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਨਾਲ ਆਪਣੇ ਵਿਊਅਰਸ ਕੋਲੋਂ ਨੇ ਇਜਾਜ਼ਤ। ਵਿਊਅਰਸ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣੀ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਸਾਨੂੰ ਆਪਣੇ ਰਾਏ ਤੇ ਸੁਝਾਅ ਭੇਜੇ ਨੇ, ਤਾਂ ਇਸ ਤਰ੍ਹਾਂ ਭੇਜਦੇ ਰਹਿਣਾ ਸਾਡੇ ਇਸ ਪਤੇ ਤੇ S O S at T V eighty four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਆਗਿਆ ਦਿਓ। ਦੇਖਦੇ ਰਹੋ T V eighty four। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।